ਸਿੱਧੂ ਮੂਸੇਵਾਲਾ ਦੀ ਤੀਜੀ ਵਰਸੀ ਮੂਸਾ ਪਿੰਡ ਵਿੱਚ ਮਨਾਈ ਜਾ ਰਹੀ ਹੈ, ਜਿਸ ਦੇ ਚੱਲਦਿਆਂ ਵੱਡੇ ਸਿਆਸਤਦਾਨ ਤੇ ਵੱਡੇ ਉੱਘੇ ਅਦਾਕਾਰ ਮੌਕੇ ਤੇ ਪਹੁੰਚ ਕੇ ਸ਼ਰਧਾਂਜਲੀਆਂ ਭੇਂਟ ਕਰ ਰਹੇ ਨੇ। ਤਾਂ ਤਸਵੀਰਾਂ ਸਿੱਧੀਆਂ ਤੁਹਾਨੂੰ ਮੂਸਾ ਪਿੰਡ ਤੋਂ ਦਿਖਾ ਰਹੇ ਹਾਂ। ਤਾਂ ਜਵਾਹਰਕੇ ਪਿੰਡ ਵਿੱਚ ਉਨੱਤੀ ਮਈ ਵੀਹ ਸੌ ਬਾਈ ਨੂੰ ਕਤਲ ਆ ਜਿਹੜਾ ਵੱਡੇ ਪੱਧਰ ਤੇ ਕੀਤਾ ਗਿਆ ਸੀ ਤੇ ਸਿੱਧੂ ਮੂਸੇਵਾਲਾ ਦੀ ਗੱਡੀ ਘੇਰ ਕੇ ਥਾਰ ਗੱਡੀ ਤੇ ਗੋਲੀਆਂ ਚਲਾਈਆਂ ਗਈਆਂ ਸੀ ਅਤੇ ਤਿੰਨ ਸਾਲ ਬੀਤਣ ਦੇ ਬਾਵਜੂਦ ਜਿੱਥੇ ਪਰਿਵਾਰ ਹਲੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਤੇ ਅਦਾਲਤਾਂ ਦੇ ਚੱਕਰ ਕੱਟ ਰਿਹਾ, ਤਾਂ ਦੂਜੇ ਪਾਸੇ ਤੀਜੀ ਵਰਸੀ ਹੈ ਜਿਹੜੀ ਉਹ ਮਨਾਈ ਜਾ ਰਹੀ ਹੈ ਤੇ ਇਸ ਮੌਕੇ ਵੱਡੇ ਪੱਧਰ ਤੇ ਅਦਾਕਾਰ ਤੇ ਕਲਾਕਾਰ ਜਿਹੜੇ ਪਹੁੰਚੇ ਅਤੇ ਉਹਨਾਂ ਵੱਲੋਂ ਸ਼ਰਧਾਂਜਲੀਆਂ ਭੇਂਟ ਕੀਤੀਆਂ ਜਾ ਰਹੀਆਂ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲਾ ਦੇ ਪਰਿਵਾਰ ਵੱਲੋਂ ਜਿੱਥੇ ਇੱਕ ਪਾਸੇ ਇਹ ਸਮਾਗਮ ਕਰਵਾਇਆ ਗਿਆ, ਤਾਂ ਉੱਥੇ ਹੀ ਹਲੇ ਤੱਕ ਇਨਸਾਫ ਨਾ ਮਿਲਣ ਕਾਰਨ ਕਈ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਤਾਂ ਤਸਵੀਰਾਂ ਵਿੱਚ ਮਾਤਾ ਚਰਨ ਕੌਰ ਨਿੱਕੇ ਸਿੱਧੂ ਮੂਸੇਵਾਲੇ ਨੂੰ ਜਿਹੜੇ ਆ ਗੋਦੀ ਚੁੱਕ ਕੇ ਲਿਆਂਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਬਾਪੂ ਬਲਕੌਰ ਸਿੰਘ ਦੀਆਂ ਅੱਖਾਂ 'ਚ ਜਿਹੜੀਆਂ ਤੁਸੀਂ ਹੰਝੂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮੁੜ ਤੋਂ ਜਿਹੜਾ ਕਿ ਬਰਸੀ ਸਮਾਗਮ ਦਰਮਿਆਨ ਅੱਖਾਂ ਵਿੱਚ ਅੱਥਰੂ ਨਜ਼ਰ ਆ ਰਹੇ ਨੇ। ਹਰ ਇੱਕ ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲੇ ਹਰ ਇੱਕ ਸ਼ਖਸ ਦੇ ਅੱਖਾਂ ਵਿੱਚ ਜਿੱਥੇ ਅੱਥਰੂ ਨੇ, ਤਾਂ ਅੱਜ ਟਿੱਬਿਆਂ ਦੇ ਪੁੱਤ ਸਿੱਧੂ ਮੂਸੇਵਾਲਾ ਨੂੰ ਯਾਦ ਕੀਤਾ ਜਾ ਰਿਹਾ, ਸ਼ਰਧਾਂਜਲੀਆਂ ਭੇਂਟ ਕੀਤੀਆਂ ਜਾ ਰਹੀਆਂ ਨੇ। ਜਿੱਥੇ ਇੱਕ ਪਾਸੇ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਗੈਂਗ ਵੱਲੋਂ ਜਿਹੜੀ ਆ ਲਈ ਜਾਂਦੀ ਆ, ਗੋਲਡੀ ਬਰਾੜ ਵੱਲੋਂ ਪੋਸਟ ਪਾ ਕੇ ਕਤਲ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ, ਤਾਂ ਉੱਥੇ ਹੀ ਇਸ ਇਹ ਮਾਮਲਾ ਜਿਹੜਾ ਮਾਨਸਾ ਕੋਰਟ ਵਿੱਚ ਵਿਚਾਰ ਅਧੀਨ ਹੈ, ਜੋ ਕਿ ਟ੍ਰਾਇਲ ਤੇ ਚੱਲ ਰਿਹਾ ਕੇਸ ਤੇ ਇਸ ਵਿੱਚ ਗਵਾਹੀਆਂ ਹੋ ਰਹੀਆਂ ਨੇ ਤੇ ਜਲਦ ਹੀ ਸਜ਼ਾ ਦਾ ਐਲਾਨ ਹੋ ਸਕਦਾ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਤਿੰਨ ਸਾਲ ਬੀਤ ਚੁੱਕੇ ਆ ਸਿੱਧੂ ਮੂਸੇਵਾਲਾ ਨੂੰ, ਭਾਵੇਂ ਕਿ ਸਿੱਧੂ ਮੂਸੇਵਾਲਾ ਸਰੀਰਕ ਤੌਰ ਤੇ ਇਸ ਫਾਨੀ ਸੰਸਾਰ ਤੇ ਨਹੀਂ ਰਿਹਾ, ਪਰ ਉਸ ਦੀ ਆਵਾਜ਼ ਹਮੇਸ਼ਾ ਗੂੰਜਦੀ ਰਹੇਗੀ ਤੇ ਸਿੱਧੂ ਮੂਸੇਵਾਲਾ ਦਾ ਕੋਈ ਨਾ ਕੋਈ ਜਦੋਂ ਵੀ ਗੀਤ ਰਿਲੀਜ਼ ਹੁੰਦਾ, ਮਿੰਟਾਂ ਸਕਿੰਟਾਂ 'ਚ ਮਿਲੀਅਨ ਵਿਊਜ਼ ਆਉਂਦੇ ਨੇ, ਜਿਸ ਦੇ ਚੱਲਦਿਆਂ ਪੰਜਾਬ ਹੀ ਨਹੀਂ ਦੇਸ਼ਾਂ ਵਿਦੇਸ਼ਾਂ ਤੱਕ ਗੂੰਜ ਹੈ ਜਿਹੜੀ ਸਿੱਧੂ ਮੂਸੇਵਾਲਾ ਦੀ ਸੁਣਾਈ ਦਿੰਦੀ ਹੈ। ਜਿੱਥੇ ਦੇਸ਼ ਦੇ ਵੱਡੇ ਲੀਡਰ ਜਿਹੜੇ ਆ ਉਹ ਸ਼ਰਧਾਂਜਲੀਆਂ ਭੇਂਟ ਕਰ ਰਹੇ ਨੇ ਤੇ ਉੱਥੇ ਹੀ ਨਾਮੀ ਸਿੰਗਰ ਤੇ ਨਾਮੀ ਅਦਾਕਾਰ ਮੌਕੇ ਤੇ ਪਹੁੰਚ ਕੇ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀਆਂ ਭੇਂਟ ਕਰ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਦੇਖੋ ਤੇ ਮੌਕੇ ਤੇ ਕੀ ਕੁਝ ਚੱਲ ਰਿਹਾ, ਸਿੱਧਾ ਲਾਈਵ ਤਸਵੀਰਾਂ ਮੂਸਾ ਪਿੰਡ ਤੋਂ ਦੇਖੋ।
ਗੁਰੂ ਅਮਰਦਾਸ ਮਹਾਰਾਜ ਜੀ ਦਾ ਸ਼ਬਦ ਸਾਨੂੰ ਸੁਣ ਕੇ ਅੰਦਰ ਨੂੰ ਐ ਸਹਾਰਾ ਜਿਹਾ ਮਿਲਦਾ ਹੈ, ਮਹਾਰਾਜ ਕਹਿੰਦੇ ਚੀਜ਼ ਉਹਦੀ ਉਹ ਲੈ ਜਾਂਦਾ, ਕਬੀਰ ਕਾਰਨ ਸੋ ਪਇਓ ਜੋ ਕੀਨੋ ਕਰਤਾਰ। ਔਰ ਮੌਤ ਮੌਤ ਵਿੱਚ ਫਰਕ ਹੈ, ਕਹਿੰਦੇ ਸਰੀਰ ਦਾ ਚੋਲਾ ਪੁਰਾਣਾ ਹੋ ਜੇ ਉਦੋਂ ਜਾਣਾ ਕੁਝ ਹੋਰ ਗੱਲ ਹੁੰਦੀ ਹੈ, ਪਰ ਜੋਬਨ ਵਿੱਚ ਚਲੇ ਜਾਣਾ ਉਹ ਦੁਖਦਾਈ ਹੋ ਜਾਂਦਾ ਹੈ। ਔਰ ਜਿਹੇ ਜਿਹੇ ਕਾਰਨਾਂ ਦੇ ਵਿੱਚ ਸਿੱਧੂ ਗਿਆ ਦੁਨੀਆ ਦੇ ਵਿੱਚੋਂ, ਮੈਂ ਛੋਟੀ ਜਿਹੀ ਇੱਕ ਬੇਨਤੀ ਕਰਾਂ, ਕਹਿੰਦੇ ਇੱਕ ਵਾਰ ਨਾ ਕੋਈ ਚੋਰ ਆਪਦੇ ਘਰੇ ਬੈਠਾ ਤੇ ਹਨੇਰੇ ਆਪਦੇ ਘਰ ਵਿੱਚ ਬੈਠਾ ਤੇ ਦੂਰ ਕਿਤੇ ਮਹਿਲਾਂ ਵਿੱਚ ਦੀਵਾ ਜਗੀ ਜਾਂਦਾ ਸੀ। ਮਹਿਲਾਂ ਵਿੱਚ ਦੀਵਾ ਜਗ ਰਿਹਾ ਸੀ ਤੇ ਚੋਰ ਆਪਦੇ ਘਰੇ ਬੈਠਾ। ਮੀਂਹ ਥੋੜਾ ਥੋੜਾ ਪੈ ਰਿਹਾ ਸੀ ਤੇ ਅੱਗ ਦੇਖੋ ਮੱਚਦੀ ਦੂਰੋਂ ਦਿਸ ਜਾਂਦੀ ਹੈ, ਮਹਿਲਾਂ 'ਚ ਦੀਵਾ ਜਗ ਰਿਹਾ ਸੀ। ਤੇ ਚੋਰ ਆਪਦੇ ਪੁੱਤਰ ਨਾਲ ਗੱਲਾਂ ਕਰੀ ਜਾਂਦਾ ਸੀ ਬੈਠਾ, ਕਹਿੰਦਾ ਪੁੱਤਰਾ ਦੇਖ ਉਹ ਜਿਹੜਾ ਮਹਿਲ ਦਿਖਾਈ ਦਿੰਦਾ ਜਿੱਥੇ ਦੀਵਾ ਜਗਦਾ ਹੈ। ਕਹਿੰਦਾ ਹਾਂ। ਕਹਿੰਦਾ ਉਸ ਘਰ ਨੂੰ ਮੈਂ ਲੁੱਟਿਆ, ਕਹਿੰਦਾ ਜ਼ਿੰਦਗੀ 'ਚ ਉਹਦਾ ਨੁਕਸਾਨ ਕੀਤਾ। ਆਪਦੇ ਮੁੰਡੇ ਨਾਲ ਗੱਲਾਂ ਕਰੀ ਜਾਂਦਾ। ਬੱਚਾ ਸਿਆਣਾ ਸੀ, ਜਦੋਂ ਐ ਆਖਿਆ ਨਾ ਮੈਂ ਉਸ ਘਰ ਨੂੰ ਲੁੱਟਿਆ, ਤਬਾਹ ਕੀਤਾ, ਤੇ ਉਹਦਾ ਬੱਚਾ ਬੈਠਾ ਬੈਠਾ ਬੋਲਦਾ, ਉਹ ਕਹਿੰਦਾ ਬਾਪੂ ਤੇਰੇ ਜਿਉਣ ਦੇ ਲੱਖ ਲਾਹਨਤ ਹੈ, ਜਿਹੜੇ ਘਰ 'ਚ ਤੂੰ ਲੁੱਟ ਮਚਾਈ ਉੱਥੇ ਤਾਂ ਦੀਵਾ ਅਜੇ ਵੀ ਜਗੀ ਜਾਂਦਾ, ਤੇਰੇ ਘਰੇ ਤਾਂ ਹਜੇ ਵੀ ਹਨੇਰਾ ਹੈ। ਸੱਚ ਜਾਣੋ ਕਈ ਘਰਾਂ ਦੇ ਚਿਰਾਗ ਕੁਦਰਤ ਜਗਦੇ ਰੱਖਦੀ ਹੈ ਤੇ ਕਿਸੇ ਦੇ ਚਿਰਾਗ ਬੁਝਾਉਣ ਵਾਲਿਆਂ ਦੇ ਉਹਨਾਂ ਦੇ ਆਪਣੇ ਚਿਰਾਗ ਬੁਝ ਜਾਂਦੇ, ਉਹਨਾਂ ਨੂੰ ਆਪਦੀ ਸੰਤਾਨ ਹੀ ਨਹੀਂ ਮਾਫ ਕਰਦੀ। ਉਹ ਆਪਣੀਆਂ ਨਿਗਾਹਾਂ ਵਿੱਚ ਸਭ ਤੋਂ ਵੱਡੀ ਸਜ਼ਾ ਪਤਾ ਕੀ ਹੁੰਦੀ ਹੈ ਸੱਜਣੋ? ਜਦੋਂ ਬੰਦਾ ਆਪਦੀ ਨਿਗਾਹ ਚੋਂ ਆਪ ਡਿੱਗਦਾ। ਉਹ ਤਾਈਓ ਵਿਦਵਾਨ ਨੇ, ਇਹ ਵੀਰ ਹੋਰਾਂ ਨੇ ਲਿਖੀ ਸੀ, ਮੈਂ ਜਿਹੜੀ ਬੇਨਤੀ ਕਰਦਾ ਉਹ ਬੜਾ ਅਸੀਂ ਕੋਸ਼ਿਸ਼ ਕੀਤੀ, ਜਿੰਨਾ ਦਿਨਾਂ 'ਚ ਮੈਂ ਰਿਕਾਰਡ ਕੀਤਾ, ਗਲਾ ਮੇਰਾ ਖਰਾਬ, ਬਹੁਤ ਜ਼ਿਆਦਾ ਸਮੱਸਿਆ ਸੀ ਮੈਂ, ਪਰ ਇੱਕ ਦਰਦ ਸੀ ਜਿਵੇਂ ਬੰਦਾ ਕਰ ਸਕਦਾ ਹੈ। ਲਿਖਿਆ ਸੀ ਜਗਤਾਰ ਨੇ, ਕਹਿੰਦਾ ਮਿਹਨਤਾਂ ਦੇ ਨਾਲ ਜੇ ਕੋਈ ਹੁੰਦਾ ਕਾਮਯਾਬ ਉਹ ਵੀ ਤਾਂ ਨਹੀਂ ਦੁਨੀਆ ਤੋਂ ਜਰੀਂਦਾ। ਥੋੜੇ ਬਹੁਤੇ ਮਤਭੇਦ ਸਾਰਿਆਂ 'ਚ ਹੀ ਹੁੰਦੇ, ਪਰ ਇੰਜ ਨਹੀਂ ਕਤਲ ਕੋਈ ਕਰੀਂਦਾ। ਖੂਨ ਦੇ ਪਿਆਸੇ ਹੋ ਗਏ ਕਿਹੜੀ ਗੱਲ ਤੋਂ, ਕਿਹਨੇ ਨਫ਼ਰਤਾਂ ਦਾ ਜ਼ਹਿਰ ਘੋਲਤਾ, ਉਹ ਰਾਖ ਦੀ ਬਣਾਤਾ ਢੇਰੀ, ਪੁੱਤ ਗੱਭਰੂ ਨਾਲ ਹੀ ਮਾਪਿਆਂ ਦਾ ਬੁਢਾਪਾ ਰੋਲਤਾ। ਹੁੰਦਾ ਤਾਂ ਬੰਦਾ ਆਪਦੀ ਮਿਹਨਤ ਨਾਲ ਕਾਮਯਾਬ ਹੈ। ਆਹ ਮੇਰਾ ਛੋਟਾ ਵੀਰ ਪਾਲ ਸਮਾਉ ਬੈਠਾ ਹੈ, ਮੈਂ ਜ਼ਿੰਦਗੀ 'ਚ ਕਦੇ ਮਿਲਿਆ ਨਹੀਂ ਉਹਨੂੰ, ਪਰ ਹੁਣ ਸਾਹਮਣੇ ਆਇਆ, ਇਹਦੀਆਂ ਮੈਂ ਕਾਮਯਾਬੀਆਂ, ਇਹਦੀਆਂ ਤਰੱਕੀਆਂ ਦੇਖੀਆਂ, ਆਮ ਘਰਾਂ 'ਚ ਉੱਠ ਗਏ। ਸੱਚ ਜਾਣੋ ਇਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ ਕਈ ਲੋਕਾਂ ਦੀ ਗੱਲ। ਸੋ ਤਾਈਓ ਲਿਖਿਆ, ਭਾਗੀ ਬਾਂਦਰ ਦਾ ਜਗਤਾਰ ਆਖਦਾ ਏ, ਰਾਜ ਰਸਤਾ ਬੁਰਾਈਆਂ ਵਾਲਾ ਛੱਡ ਦੇ। ਉਹ ਕੀ ਲੈਣਾ, ਖਾਣੀਆਂ ਦੋ ਰੋਟੀਆਂ ਜ਼ਿੰਦਗੀ 'ਚ। ਕਹਿੰਦਾ ਇਹੀ ਜਗਤਾਰ ਜਿਹੜਾ ਮੇਰੇ ਨਾਲ ਬੈਠਾ ਸਾਡੇ ਇਹਨਾਂ ਹੀ ਲਿਖਿਆ। ਕਹਿੰਦਾ ਭਾਗੀ ਬਾਂਦਰ ਦਾ ਜਗਤਾਰ ਆਖਦਾ ਏ, ਰਾਜ ਰਸਤਾ ਬੁਰਾਈਆਂ ਵਾਲਾ ਛੱਡ ਦਿਓ, ਪਹਿਲਾਂ ਵਾਲਾ ਰੰਗਲਾ ਪੰਜਾਬ ਚਾਹੁੰਦੇ ਦੇਖਣਾ, ਵੈਰ ਤੇ ਵਿਰੋਧ ਦਿਲੋਂ ਕੱਢ ਦਿਓ। ਉੱਠੂ ਨਾ ਜਵਾਨੀ 'ਚ ਜਨਾਜ਼ਾ ਕਿਸੇ ਦਾ, ਜਿਵੇਂ ਸਿੱਧੂ ਕਹਿੰਦਾ ਹੁੰਦਾ ਸੀ ਜਵਾਨੀ 'ਚ ਜਨਾਜ਼ਾ ਉੱਠੂਗਾ ਮੇਰਾ।
ਫਿਰ ਇਹ ਹੋਊਗਾ, ਕਹਿੰਦਾ ਉੱਠੂ ਨਾ ਜਵਾਨੀ 'ਚ ਜਨਾਜ਼ਾ ਕਿਸੇ ਦਾ, ਮਾਪਿਆਂ ਦੇ ਹੱਥੋਂ ਨਹੀਂ ਉਹ ਲਾਲ ਗੁੰਝਣੇ। ਕੋਈ ਅਰਥੀ ਤੇ ਪਏ ਹੋਏ ਜਵਾਨ ਪੁੱਤ ਦੇ ਬੜੇ ਔਖੇ ਹੁੰਦੇ ਮਾਂ ਨੂੰ ਕੇਸ ਗੁੰਦਣੇ। ਅਰਥੀ ਤੇ ਪਏ ਹੋਏ ਜਵਾਨ ਪੁੱਤ ਦੇ ਬੜੇ ਹੁੰਦੇ ਬੜੇ ਔਖੇ ਹੁੰਦੇ ਮਾਂ ਨੂੰ ਕੇਸ ਗੁੰਦਣੇ। ਜਿਉਂਦੇ ਦਾ ਜੂੜਾ ਕਰਨਾ ਸੌਖਾ ਸੀ, ਅਰਥੀ ਦੇ ਪਏ ਦਾ ਜੂੜਾ ਜਿਵੇਂ ਤੁਹਾਡੀ ਮਾਤਾ ਨੇ ਕੀਤਾ ਉਹੀ ਜਾਣਦੀ ਹੈ ਭਰਾਵੋ। ਇੱਕ ਗੱਲੋਂ ਨਾ ਮੈਂ ਬੜੇ ਪਰਿਵਾਰਾਂ ਨੂੰ ਉਦਾਹਰਨਾਂ ਦਿੱਤੀਆਂ, ਮੈਂ ਕਿਹਾ ਦੁੱਖ ਸੁੱਖ ਬੜੇ ਆਉਂਦੇ ਆ ਜ਼ਿੰਦਗੀ 'ਚ, ਪਰ ਮੈਂ ਕਿਹਾ ਇਸ ਪਰਿਵਾਰ ਨੇ ਸੰਭਾਲਿਆ ਆਪਣੇ ਆਪ ਨੂੰ। ਲੜਾਈਆਂ ਵੀ ਲੜਨੀਆਂ ਪਈਆਂ, ਸੰਭਾਲਣਾ ਵੀ ਪਿਆ, ਆ ਸਾਹਮਣੇ ਐਡਾ ਖਲਾਰਾ ਪਿਆ ਜ਼ਿੰਦਗੀ ਦਾ, ਇਹ ਵੀ ਦੇਖਿਆ। ਸੋ ਦਾਤ ਦੇਣੀ ਬਣਦੀ ਹੈ। ਜਿਹੇ ਜਿਹੇ ਹਾਲਾਤਾਂ 'ਚ ਪਰਿਵਾਰ ਨੇ ਰਹਿ ਕੇ ਆਪਣੇ ਆਪ ਨੂੰ ਸੰਭਾਲਿਆ। ਭਾਣਾ ਮੰਨਣ ਦਾ ਮਤਲਬ ਪਤਾ ਕੀ ਹੁੰਦਾ? ਭਾਣਾ ਮੰਨਣ ਦਾ ਭਾਣਾ ਮੰਨਣ ਦਾ ਮਤਲਬ ਹੀ ਇਹੀ ਹੈ ਵੀ ਆਪਣੇ ਆਪ ਨੂੰ ਸੰਭਾਲ ਲੈਣਾ, ਰਜਾ ਵਿੱਚ ਰਾਜੀ ਕਰ ਲੈਣਾ। ਸੋ ਆਓ ਇੱਕ ਸ਼ਬਦ ਪੜ੍ਹ ਕੇ ਮੈਂ ਸਮਾਪਤੀ ਕਰਦਾ। ਆਪੇ ਹਰ ਇੱਕ ਰੰਗ ਹੈ।
ਨਹੀਂ ਜਾਣਾ।
ਸਾਰੇ ਉੱਠ ਕੇ ਆ ਜਾਂਦੇ ਵੀਰ, ਸਾਰੇ ਬਾਅਦ ਚ ਕਰ ਲਿਓ ਬਾਈ।
ਕੈਮਰਾ ਵਧੀਆ ਆਏ ਲਾ ਲਾ ਫੋਟੋ।